ਲਿਸਟ ওকে ਮੈਮ ਹਾਂਜੀ 27 ਤਰੀਕ ਨੂੰ ਜੀ ਸਨੂ ਰਿਪੋਰਟ ਆਇਆ ਸੀਗਾ ਕਿ ਸੰਗਤ ਥਾਣੇ ਦੇ ਏਰੀਆ ਚ ਜਿਹੜਾ ਪਿੰਡ ਹੈਗਾ ਸੋਰੀ ਉਹਨੂੰ ਪਿੰਡ ਦਾ ਨਾਮ ਪੁੱਛਦੇ ਕੋਟ ਗੁਰੂ ਹਾਂਜੀ ਉੱਥੇ ਇੱਕ ਹਸਬੰਡ ਵਾਈਫ ਬਾਈਕ ਤੇ ਜਾ ਰਹੇ ਸੀਗੇ ਮੁਰਾਦ ਰਸਤੇ 'ਚ ਦੋ ਬਾਈਕਸ ਤੇ ਚਾਰ ਨੌਜਵਾਨ ਆਏ ਤੇ ਉਹਨਾਂ ਨੇ ਜਿਹੜਾ ਲੜਕਾ ਸੀਗਾ ਬਾਈਕ ਚਲਾ ਰਿਹਾ ਸੀ ਉਹਨੂੰ ਤਲਵਾਰਾਂ ਨਾਲ ਤੇ ਜਿਹੜੀ ਨਲਕੇ ਦੀ ਹੱਥੀ ਹੁੰਦੀ ਇਸ ਤਰ੍ਹਾਂ ਦੇ ਹਥਿਆਰਾਂ ਨਾਲ ਉਹਦੇ ਤੇ ਇੱਕ ਵਨ ਆਫ ਦਾ ਅਕਿਊਜ਼ ਨੇ ਉਹਨੂੰ ਥੱਲੇ ਸੁੱਟ ਲਿਆ ਤੇ ਬਾਕੀ ਸਾਰਿਆਂ ਨੇ ਅਟੈਕ ਕੀਤਾ ਤੇ ਕਿਉਂਕਿ ਸੱਟਾਂ ਸ਼ਾਰਪ ਸੀਗੀਆਂ ਉਹਦੀ ਮੌਕੇ ਤੇ ਹੀ ਡੈਥ ਹੋ ਗਈ ਸੀ ਤੇ ਇਮੀਡੀਏਟਲੀ ਜਦੋਂ ਸਾਨੂੰ ਇਸ ਕੇਸ ਦੀ ਕ੍ਰਾਈਮ ਦੀ ਰਿਪੋਰਟ ਹੋਈ ਸਾਡੀ ਡੀਐਸਪੀ ਡੀਐਸਪੀ ਆ ਰਹੀ ਨਾ ਇਹਨਾਂ ਮੈਡਮ ਐਸਐਚਓ ਸੰਗਤ ਇਨਸਪੈਕਟਰ ਪਰਮਪਾਰਸ ਚਾਹਲ ਸਾਡੇ ਡੀਐਸਪੀ ਡੀ ਅਮਰਜੀਤ ਸਿੰਘ ਹੋ ਰਿਹਾ ਚਾਰਜ ਸੀਆਈਆਈ 2 ਇਹਨਾਂ ਨੂੰ ਮੌਕੇ ਤੇ ਭੇਜਿਆ ਗਿਆ ਸੀ ਔਰ ਐਸਪੀਡੀ ਐਸਪੀ ਸਿਟੀ ਐਸਪੀਡੀ ਦਾ ਵੀ ਨਾਲ ਚਾਰਜ ਹੈ ਇਹ ਸਾਰਾ ਕੇਸ ਨੂੰ ਸੁਪਰਵਾਈਜ਼ ਕਰ ਰਹੇ ਸੀਗੇ ਸੋ ਰਿਪੋਰਟਿੰਗ ਦੇ ਬਿਆਨ ਤੇ ਜਿਹੜੀ ਪਿੱਛੇ ਲੇਡੀ ਸੀ ਉਹਦੀ ਵਾਈਫ ਸੀਗੀ ਉਹਦੇ ਬਿਆਨਾਂ ਤੇ ਅਸੀਂ ਮਰਡਰ ਦਾ ਐਫਆਈਆਰ ਲੌਂਚ ਕੀਤਾ ਐਫਆਈਆਰ ਨੰਬਰ 196 ਅੰਡਰ ਸੈਕਸ਼ਨ 103 ਇਨ ਸਬਕਲੋਜ਼ 5 ਜਾਂ 612 ਵਿਚ ਇਜ਼ 302 ਚੰਤੀ ਆ ਰਿਕਸੋ ਵੀ ਵੀ ਆਪੀਸੀ ਦੇ ਇਕੁਇਲੈਂਟ ਸੰਗਠਾਣੇ ਚ ਦਰਜ ਕੀਤਾ ਗਿਆ ਤੇ ਮੌਕੇ ਤੇ ਹੀ ਸਾਨੂੰ ਪਤਾ ਲੱਗਿਆ ਕਿ ਜਿਹੜੀ ਲੇਡੀ ਸੀਗੀ ਇਹਦਾ ਹਸਬੰਡ ਆਕਾਸ਼ਦੀਪ ਇਹਨਾਂ ਦਾ 4 ਸਾਲ ਪਹਿਲਾਂ ਇਹਨਾਂ ਦੀ ਲਵ ਮੈਰਿਜ ਹੋਈ ਸੀ ਔਰ ਇੰਟਰ ਕਾਸ ਸੀਗੇ ਸੋ ਇਸ ਕਰਕੇ ਇਹਨਾਂ ਦੀ ਫੈਮਿਲੀ ਨੂੰ ਜਿਹੜੀ ਲੜਕੀ ਦੀ ਫੈਮਿਲੀ ਨੂੰ ਕਾਫੀ ਪ੍ਰੋਬਲਮ ਸੀ ਔਰ ਜਿਹੜੇ 4 ਮੁੰਡੇ ਆਏ ਸੀਗੇ ਉਹਨਾਂ ਚੋਂ ਇੱਕ ਮੁੰਡਾ ਉਹਦਾ ਸਕਾ ਭਰਾ ਸੀ ਉਹਦੇ ਬਿਆਨਾਂ ਤੇ ਫਿਰ ਸਾਨੂੰ ਅਕਿਊਜ਼ਡ ਆਈਡੈਂਟੀਫਾਈ ਸੀਗੇ ਸੋ ਚਾਰ ਚਾਰ ਆਈਡੈਂਟੀਫਾਈ ਸੀਗੇ ਇੱਕ ਅਨੋਨ ਸੀਗਾ ਸੋ ਅਸੀਂ ਮੌਕੇ ਤੇ ਪਰਚਾ ਦਿੱਤਾ ਉਹਦੇ ਬ੍ਰਦਰ ਔਰ ਬਾਕੀ ਜਿਹੜੇ ਦੋਸਤ ਸੀਗੇ ਸੋ ਉਸ ਤੋਂ ਬਾਅਦ ਸਾਡੀ ਟੀਮਾਂ ਇਹਨਾਂ ਨੂੰ ਕਿਉਂਕਿ ਉਸ ਏਰੀਆ 'ਚ ਕੋਈ ਕੈਮਰੇ ਵੀ ਨਹੀਂ ਸੀ ਜਿੱਥੇ ਇਹ ਕ੍ਰਾਈਮ ਹੋਇਆ ਸੀ ਤੇ ਕਾਫੀ ਰੇਡਸ ਔਰ ਟੈਕਨੀਕਲੀ ਅੱਗੇ ਸੀਸੀਟੀਵੀ ਫੁਟੇਜ ਅਸੀਂ ਸਕੈਨ ਕੀਤੇ ਤੇ ਆਪਣੀ ਟੈਕਨੀਕਲ ਇਨਵੈਸਟੀਗੇਸ਼ਨ ਔਰ ਜੋ ਵੀ ਸੋਰਸਸ ਤੋਂ ਫਾਈਨਲੀ ਸਾਨੂੰ ਕੱਲ ਸਕਸੈਸ ਮਿਲੀ ਜਦੋਂ ਇਸ ਕੇਸ ਦੇ ਜਿੰਨੇ ਵੀ ਦੋਸ਼ੀ ਸੀਗੇ ਚਾਰ ਮੌਕੇ ਤੇ ਤੇ ਪੰਜਵਾਂ ਜਿਹੜਾ ਇਹਦੀ ਕਾਂਸਪੀਰੇਸੀ ਇਨਵੋਲਡ ਸੀਗਾ ਇਹਨਾਂ ਪੰਜਾਂ ਨੂੰ ਕੱਲ ਸਾਡੀ ਟੀਮਾਂ ਨੇ ਰਾਉਂਡ 9:30 ਵਜੇ ਗ੍ਰਿਫਤਾਰ ਕੀਤਾ ਇਹਨਾਂ ਦੇ ਨਾਂ ਹੈਗੇ ਕੁਲਵਿੰਦਰ ਸਿੰਘ ਉਰਫ ਕਿੰਦੀ ਗੁਰਪਿੰਦਰ ਸਿੰਘ ਪਰਮਿੰਦਰ ਸਿੰਘ ਔਰ ਰਾਜਵੀਰ ਸਿੰਘ ਇਹ ਸਾਰੇ ਫੁੱਲੋ ਮਿੱਠੇ ਪਿੰਡ ਦੇ ਰਹਿਣ ਵਾਲੇ ਔਰ ਸ਼ਮੀਰ ਖਾਨ ਇਹ ਸੰਗਤ ਪੰਡਿਤ ਹੈ ਇਹਨਾਂ ਨੂੰ ਫੁੱਲੋ ਮੰਡੀ ਤੋਂ ਜਿਹੜਾ ਚੋ ਰਸਤਾ ਜਾਂਦਾ ਹੈ ਜੈ ਸਿੰਘ ਵਾਲਾ ਤੋਂ ਕੋਟ ਕੋਰੂ ਲਿੰਕ ਰੋਡ ਉੱਥੋਂ ਗ੍ਰਿਫਤਾਰ ਕੀਤਾ ਗਿਆ ਔਰ ਅਜਨ ਨੂੰ ਕੋਰਟ ਚ ਪੇਸ਼ ਕਰਕੇ ਰਿਮਾਂਡ ਲਿਆ ਜਾਏਗਾ ਔਰ ਇਹਦੇ ਚ ਜਿਹੜੇ ਵੈਪਨਸ ਯੂਜ਼ ਹੋਏ ਸੀ ਕਰਾਇਮ ਚ ਉਹ ਅਸੀਂ ਰਿਕਵਰ ਕੀਤੇ ਜਿਨ੍ਹਾਂ ਵਿੱਚ ਇਨਕਲੂਡਸ ਇੱਕ ਨਲਕੇ ਦੀ ਹੱਤੀ ਇੱਕ ਗੰਡਾਸੀ ਇੱਕ ਰॉड ਲੋਹਾ ਔਰ ਜਿਹੜੀ ਬਾਈਕਸ ਯੂਜ਼ ਹੋਈਆਂ ਸੀ ਸਪਲੈਂਡਰ ਉਹ ਵੀ ਹੋ ਗਈਆਂ ਤੇ ਹੋਰ ਵੀ ਜਿਹੜੇ ਵੈਪਨਸ ਐ ਜਿਹੜੇ ਕੁਝ ਹੋਏ ਹੋਣੇ ਯੂਜ਼ ਹੋ ਅਸੀਂ ਰਿਮਾਂਡ ਲੈ ਕੇ ਕੋਸ਼ਿਸ਼ ਕਰਾਂਗੇ ਉਹਨਾਂ ਨੂੰ ਵੀ ਰਿਕਵਰ ਕਰੀਏ ਔਰ ਇਹ ਜਿਹੜੇ ਸਾਰੇ ਮੁੰਡੇ ਹੈਗੇ ਇਹਨਾਂ ਦੀ ਉਮਰ ਵੀ ਕਾਫੀ ਘੱਟ ਹੈ ਜੀ ਜਿਹੜਾ ਇਹਦਾ ਬ੍ਰਦਰ ਹੈ ਲੜਕੀ ਦਾ ਮਦਈ ਦਾ ਉਹਦੀ ਉਮਰ ਹੈ 19 ਸਾਲ ਗੁਰਪਿੰਦਰ ਤੇ ਬਾਕੀ ਦੋ ਦੇ ਦੋਸਤ ਹੈ ਉਹਨਾਂ ਦੀ ਉਮਰ ਵੀ 19 ਸਾਲ ਹੈ ਇੱਕ 21 ਸਾਲ ਦਾ ਹੈ ਔਰ ਇੱਕ 24 ਸਾਲ ਦਾ ਔਰ ਇਹਨਾਂ ਦਾ ਕਿਸੇ ਦਾ ਵੀ ਕੋਈ ਪੁਰਾਣਾ ਕ੍ਰਿਮੀਨਲ ਰਿਕਾਰਡ ਸਾਨੂੰ ਹੁਣ ਤੱਕ ਪਤਾ ਨਹੀਂ ਲੱਗਿਆ ਬਸ ਵਜਰਨਜੀ ਸ਼ਹੀ ਹੈ ਕਿ ਇਹਨਾਂ ਦੀ ਕਿਉਂਕਿ ਲੰਬ ਮੈਰਿਜ ਸੀ ਔਰ ਲੜਕੇ ਨੂੰ ਨਹੀਂ ਉਹਦੀ ਕੁੜੀ ਦੀ ਫੈਮਿਲੀ ਲਾਈਕ ਕਰਦੀ ਸੀ ਕਈ ਵਿੱਚ ਰੀਜ਼ਨ ਸੀਗੇ ਉਹਦੇ ਤਹਿਤ ਹੀ ਜਿਹੜਾ ਉਹਦਾ ਭਰਾ ਹੈ ਉਹਨੇ ਆਪਣੇ ਦੋਸਤਾਂ ਨੂੰ ਮਿਲ ਕੇ ਉਸ ਦਿਨ ਪਲਾਨ ਕਰਕੇ ਮਾਰ ਦੇਣ ਦੀ ਨੀਅਤ ਨਾਲ ਹੀ ਇਹ ਸਾਰਾ ਪਲਾਨ ਰਚਿਆ ਸੀ ਜਦੋਂ ਤੇ ਜਿਹੜਾ ਡਿਜ਼ੀਜ਼ਡ ਹੈ ਉਹਦੀ ਡੈਥ ਹੋਈ ਉਹ ਚਾਂਦ ਦੇਤੀ ਦੇ ਮੌਕੇ ਤੇ ਸੀ ਪਾਉਂ ਮੈਂ ਜਿਹੜਾ ਪੰਜਵਾਂ ਹੈ ਉਹਦਾ ਪੀਰ ਹੈ ਜਿਹੜਾ ਪੰਜਵਾਂ ਹੈ ਜੀ ਉਹ ਸ਼ਮੀਰ ਖਾਨ ਹੈ ਇਹ ਸਾਰਾ ਉਹਨਾਂ ਨੂੰ ਅੱਗੇ ਅੱਗੇ ਦੱਸ ਰਿਹਾ ਸੀਗਾ ਕਿ ਜੋ ਜੋ ਉਹਨਾਂ ਦੀ ਮੂਵਮੈਂਟ ਹੈ ਪਰ ਜਿਹੜੇ ਮੌਕੇ ਤੇ ਚਾਰ ਸੀ ਇਟ ਇਨਕਲੂਡਸ ਜਿਹੜੀ ਲੜਕੀ ਦਾ ਹਸਬੰਡ ਹੈ ਉਹਦਾ ਸਕਾ ਭਰਾ ਉਹ ਮੌਕੇ ਤੇ ਹੀ ਸੀ ਏ ਵਨ ਆਫ ਹਿਸ ਫਰੈਂਡਸ ਵਾਸ ਅ ਪਾਰਟ ਆਫ ਦ ਕਨਸਪੀਰੇਸੀ ਉਹਨੂੰ ਅਸੀਂ ਇੱਕ ਸੋ ਵੀ ਵਿੱਚ ਹੁੱਕ ਕੀਤਾ ਠੀਕ ਚਾਹੇ ਜਿਹੜੇ ਉੱਪਰ ਅੰਗੇ ਰਾਜੀ ਪਰਮੰਦਰ ਤੇ ਦਰਦ ਹੋ ਰਹੇ ਨੇ ਇਹ ਮੌਕੇ ਤੇ ਸੀ ਹਾਂਜੀ ਇਹ ਮੌਕੇ ਤੇ ਸੀ ਇਹਨਾਂ ਨੂੰ ਪਹਿਲਾਂ ਹੀ ਬੈਨ ਦੇ ਦਿੱਤਾ ਸੀ ਯਾਰ ਮੈਂ ਪਤਾ ਨਹੀਂ ਕਿੱਦਾਂ ਲੱਗਦਾ ਤਾਂ ਤਫਤੀਸ਼ਚੀ ਜੀ ਪਤਾ ਤਾਂ ਲੱਗਿਆ ਮਗਰ ਮੇਨ ਸਟਾਰਟਿੰਗ ਵਜਾ ਰੰਜੇਸ਼ ਨਾਦੀ ਜਿਹੜੀ ਲੰਬ ਮੈਰੇ ਜੋਹੀ ਹੈ ਉਹਦੇ ਬਾਅਦ ਇਹਨਾਂ ਦੇ ਬੱਚੇ ਵੀ ਹੈਗੇ ਛੋਟੇ ਬਟ ਕਿਉਂਕਿ ਕੁਝ ਕੁਝ ਪੈਸਿਆਂ ਦਾ ਵੀ ਵਿੱਚ ਰੋਲਾ ਪਿਆ ਤੇ ਇਸ ਕਰਕੇ ਗੱਲਬਾਤ ਇਸ ਹੱਦ ਤੱਕ ਵੱਧ ਗਈ ਲੜਾਈ ਝਗੜਾ ਪਹਿਲਾਂ ਵੀ ਹੁੰਦਾ ਸੀ ਕਿ ਉਸ ਦਿਨ ਇਹ ਨੇ ਇਹੀ ਪਲਾਨ ਕਰਕੇ ਇਹਨਾਂ ਨੂੰ ਅਟੈਕ ਕੀਤਾ ਜੀ ਜੀ ਥੋੜਾ ਸਾਡੀ ਆਪਰੇਸ਼ਨਲ ਚੀਜ਼ ਹੈ ਬਟ ਮੈਂ ਦੱਸਾਂਗੀ ਕਿ ਇਹ ਉੱਥੇ ਮੌਕੇ ਤੇ ਨਹੀਂ ਸੀ ਬਟ ਹੀ ਵਾਸ ਪਾਰਟ ਆਫ ਦਾ ਕਨਸਪੀਰੇਸੀ ਨਮੀ ਜੀ ਉਹ ਘਰ ਜਾ ਰਹੇ ਸੀ ਕਿ ਰਸਤੇ 'ਚ ਨੂੰ 100 ਮੀਲ ਤੇ ਕਿਰਸਤੇ ਜਾ ਰਹੇ ਸੀ ਜੀ ਜੀ ਆਪਣੇ ਮੁੰਡੇ ਦੇ ਮਾਸੀ ਆ ਕਿਸੇ ਰਿਸ਼ਤੇਦਾਰ ਦੇ ਘਰ ਜਾ ਰਹੇ ਸੀਗੇ ਉਦੋਂ ਇਹਨਾਂ ਨੇ ਰਸਤੇ 'ਚ ਇਹਨਾਂ ਨੂੰ ਅਟੈਕ ਕੀਤਾ ਮੈਨੂੰ 100 ਮੀਲ ਕਿਸੀ ਕਿ ਇਹਨਾਂ ਦੇ ਘਰ ਜਾ ਰਹੇ ਸੀ ਰਸਤੇ 'ਚ ਇਹਨਾਂ ਨੂੰ ਲਿੱਕ ਗਏ ਦੇਖੋ ਜੀ ਬਿਲਕੁਲ ਹੀ ਸਕੇ ਰਿਸ਼ਤੇਦਾਰ ਹੈ ਤੁਹਾਨੂੰ ਜਿਵੇਂ ਮੈਂ ਦੱਸਿਆ ਕੋਈ ਅਨਨੋਨ ਤਾਂ ਸਿਗੇ ਨਹੀਂ ਇਸ ਕਰਕੇ ਔਰ ਇੱਕ ਬੰਦਾ ਜੇ ਕਨਸਪੀਰੇਸੀ ਇਨਵੋਲਡ ਹੈ ਤਾਂ ਇਹ ਹੀ ਦੱਸ ਸਕਦਾ ਫਾਇਰਮਨ ਪਨੀ ਸੀ ਜੀ ਬਟ ਅਦਰਵਾਈਜ਼ ਸ਼ਾਰਪ ਟੈਜ ਵੈਪਨ ਤਾਂ ਸਿਗੇ ਹਲੇ ਕੁਛ ਕਿਰਪਾਨ ਵਗੈਰਾ ਸੀ ਹੈ ਲ ਰਿਕਵਰ ਕਰਨੀ ਹੈ ਬਟ ਅਦਰਵਾਈਜ਼ ਗੰਡਾਸਾ ਵਗੈਰਾ ਤਾਂ ਰਿਕਵਰ ਹੋ ਹੀ ਗਿਆ ਜਿਲਾਨ ਨਾਲ ਅਟੈਕ ਦਾ ਨਹੀਂ ਜੀ ਨਾ ਤੇ ਵਿਆਹ ਨੂੰ 4 ਸਾਲ ਹੋ ਗਏ ਸੀ ਇਹਨਾਂ ਦੇ ਤਾਂ ਬੱਚੇ ਵੀ ਹੈ ਦੋ ਬੱਚੇ ਵੀ ਹੈ ਥੈਂਕ ਯੂ ਹੌਲੀ ਹੌਲੀ ਆਈਓ ਆ ਜਾਓ ਹੌਲੀ ਹੌਲੀ ਹਾਂ